ਮੇਰਾ ਨਾਮ ਬਲਵਿੰਦਰ ਕੌਰ ਹੈ ਜੀ ਤੇ ਪਿੰਡ ਠਰਵਾ ਆਪਣਾ।
ਇਹ ਖਨੌਰੀ ਦੇ ਲਾਗੇ ਪੈ ਗਿਆ ਹੈ ਨਾ ਜੀ?
ਹਾਂਜੀ, ਖਨੌਰੀ ਦੇ ਲਾਗੇ।
ਮਾਤਾ ਜੀ, ਕੀ ਪ੍ਰੋਬਲਮ ਸੀ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਤੁਹਾਨੂੰ?
ਬਹੁਤ ਜ਼ਿਆਦੀਆਂ ਸਨ ਜੀ, ਲੱਕ ਦੀ ਦਿੱਕਤ ਬਹੁਤ ਜ਼ਿਆਦੀ ਸੀ।
ਅੱਛਾ ਜੀ।
ਹਾਂ, ਲੱਕ ਠੀਕ ਹੈ।
ਲੱਕ ਦੀ ਪੀੜ ਇਹ ਕਿੰਨੇ ਟਾਈਮ ਤੋਂ ਸੀ?
ਬਹੁਤ ਜ਼ਿਆਦਾ ਚਿਰ ਹੋ ਗਿਆ, ਪੰਦਰਾਂ ਸੋਲਾਂ ਸਾਲ ਹੋ ਗਏ ਨੇ ਜੀ।
ਪੰਦਰਾਂ ਸੋਲਾਂ ਲੱਕ ਦੀ ਪੀੜ ਹੋ ਗਈ।
ਦਿੱਕਤ ਕਰ ਹਾਂਜੀ, ਬਹੁਤ ਡਾਕਟਰਾਂ ਨੂੰ ਵਿਖਾਇਆ ਸੀ, ਆਰਾਮ ਨਹੀਂ ਸੀ ਆਉਂਦਾ।
ਹੋਰ ਕੀ ਕੀ ਪ੍ਰੋਬਲਮਾਂ ਸੀ ਜਿਵੇਂ ਜੀ?
ਉਹਦੇ ਇੱਕ ਖੱਲੀਆਂ ਬਹੁਤ ਪੈਂਦੀਆਂ ਸਨ, ਖੱਲੀਆਂ ਬਿਲਕੁਲ ਠੀਕ ਨੇ।
ਅੱਛਾ ਜੀ। ਅੱਛਾ ਜੀ।
ਸਾਹ ਚੜ੍ਹਦਾ ਸੀ, ਸਾਹ ਵੀ ਠੀਕ ਹੈ।
ਅੱਛਾ ਜੀ। ਓਕੇ ਜੀ।
ਗੋਡੇ ਪੀੜ ਕਰਦੇ ਸਾਜੇ, ਦੋਵੇਂ ਲੱਗ ਗਏ ਸਨ ਕਰਨ।
ਅੱਛਾ ਜੀ।
ਇੱਕ ਤੇ ਬਿਲਕੁਲ ਠੀਕ ਹੋ ਗਿਆ, ਇੱਕ ਕੁਛ ਠੀਕ ਹੈ।
ਅੱਛਾ ਜੀ। ਮਤਲਬ ਕੁਛ ਠੀਕ ਹੈ ਜੀ।
ਹਾਂਜੀ।
ਓਕੇ ਜੀ, ਮੈਂ ਆਪਾਂ ਚਾਲੀ ਕੁ ਪੈਸੇ ਕਹਿ ਦਈਏ ਠੀਕ, ਪੰਜਾਹ ਪੈਸੇ, ਇੱਕ ਬਿਲਕੁਲ ਠੀਕ ਹੋ ਗਿਆ।
ਹਾਂਜੀ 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 ਇੱਕ ਬਿਲਕੁਲ ਠੀਕ ਹੋ ਗਿਆ, ਉਹ ਤੇ ਨਹੀਂ ਕਰ।
ਓਕੇ। ਇਹਦੀਆਂ ਦਵਾਈਆਂ ਦਵਾਈਆਂ ਹੀ ਲਈਆਂ ਕਿਤੋਂ ਕਿ ਨਹੀਂ ਤੁਸੀਂ ਨੇ ਜੀ?
ਨਹੀਂ ਜੀ, ਦਵਾਈ ਤੇ ਲਈ।
ਜਿਵੇਂ ਸਾਹ ਚੜ੍ਹਦਾ ਸੀ ਜਾਂ ਲੱਕ ਦਰਦ ਆ, ਇਹਦੀਆਂ ਦਵਾਈਆਂ ਖਾਧੀਆਂ ਕਿ ਨਹੀਂ?
ਲੱਕ ਦਰਦ ਦੀ ਪਹਿਲਾਂ ਬਹੁਤ ਦਵਾਈ ਖਾ ਲਈ ਜੀ, ਆਰਾਮ ਹੀ ਨਹੀਂ ਸੀ ਆਉਂਦਾ ਕਿਤੋਂ।
ਅੱਛਾ, ਪੰਦਰਾਂ ਸਾਲ ਤੋਂ ਦਵਾਈਆਂ ਖਾਂਦੇ ਆ ਰਹੇ ਸੀ, ਕੋਈ ਫਰਕ ਨਹੀਂ ਪੈਂਦਾ ਸੀ।
ਹਾਂਜੀ ਹਾਂਜੀ ਹਾਂਜੀ, ਹੁਣ ਫਰਕ ਪਿਆ ਇਹਦੇ ਨਾਲ ਕੁਛ ਅੱਗੇ।
ਇੱਕ ਜਿਵੇਂ ਸਾਹ ਚੜ੍ਹਨ ਦੀ ਪ੍ਰੋਬਲਮ ਸੀ, ਇਹਦੀਆਂ ਵੀ ਲਈਆਂ ਹੋਣਗੀਆਂ ਹਨਾ ਜੀ?
ਹਾਂਜੀ, ਸਾਹ ਸਾਹ ਦੀ ਦਵਾਈ ਅਸਾਂ ਫਿਰ ਜਿੱਥੋਂ ਇਹ ਲਈ ਦੀ ਸੀ, ਉਹ ਵੀ ਨਾਲ ਲਈ ਦੀ ਸੀ।
ਓਕੇ ਜੀ।
ਹਾਂਜੀ।
ਜਿਵੇਂ ਹੁਣ ਤੁਸੀਂ ਪੀਤਾ, ਹੁਣ ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ ਇਹ ਚੀਜ਼ਾਂ 'ਚ? ਜਿਵੇਂ ਸਾਹ ਚੜ੍ਹਨ 'ਚ, ਖੱਲੀਆਂ 'ਚ ਸਾਹ, ਇਹ ਗੋਡਾ ਬਿਲਕੁਲ ਠੀਕ ਹੋ ਗਿਆ, ਸਾਹ ਵੀ ਨਹੀਂ ਚੜ੍ਹਦਾ ਜੀ।
ਖੱਲੀਆਂ, ਹਾਂਜੀ, ਖੱਲੀਆਂ ਤੇ ਬਿਲਕੁਲ ਠੀਕ ਜੇ। ਇੱਕ ਇੱਕ ਗੋਡਾ ਵੀ ਬਿਲਕੁਲ ਠੀਕ ਹੋ ਗਿਆ। ਹਾਂਜੀ, ਸਾਹ ਵੀ ਨਹੀਂ ਚੜ੍ਹਦਾ ਹੁਣ। ਹਾਂਜੀ।
ਓਕੇ ਜੀ।
ਤੇ ਇੱਕ ਗੋਡੇ ਹੀ ਥੋੜ੍ਹੀ ਜਿਹੀ ਦਿੱਕਤ ਜੇ।
ਜਗਪਾਲ ਜੀ, ਓਕੇ ਜੀ। ਇੱਕ 'ਚ ਮੰਨ ਲਓ ਰਹਿ ਗਈ ਹਲੇ, ਅੱਜ ਤੁਸੀਂ ਦੂਜਾ ਕੋਰਸ ਸਟਾਰਟ ਕਰ ਰਹੇ ਹੋ, ਪੰਜਾਹ ਦਿਨ ਹੋਏ ਨੇ ਹਲੇ ਤੁਹਾਨੂੰ,
ਹਾਂਜੀ, ਇੱਕ ਚ ਹੈ।
ਹਾਂਜੀ,
ਹਨਾ ਜੀ?
ਹਾਂਜੀ ਹਾਂਜੀ, ਪੰਜਾਹ ਦਿਨ ਹੋਏ,
ਪੰਜਾਹ ਪੰਜਾਹ ਦਿਨ ਪੂਰੇ ਹੋਏ
ਓਕੇ
ਹਾਂਜੀ, ਪੰਜਾਹ ਦਿਨ ਹੋਏ।
ਨੇ।
ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਮਾਤਾ ਜੀ ਨੂੰ ਇੰਨੀਆਂ ਪ੍ਰੋਬਲਮਾਂ ਸੀ?
ਠੀਕ ਹੈ ਕੁਛ, ਮੈਨੂੰ ਤਾਂ ਬਹੁਤ ਫਰਕ ਲੱਗਾ ਅੱਗੇ ਨਾਲੋਂ।
ਓਕੇ ਜੀ। ਖਾਣ ਪੀਣ 'ਚ ਵੀ ਫਰਕ ਪੈ ਗਿਆ ਹੋਣਾ ਨਾ ਜੀ, ਭੁੱਖ ਭੱਖ ਲੱਗਣ 'ਚ?
ਬਾਕੀ
ਹਾਂਜੀ ਹਾਂਜੀ, ਲੀਵਰ ਠੀਕ ਹੈ, ਲੀਵਰ ਮੇਰਾ ਬਿਲਕੁਲ ਠੀਕ ਹੋ ਗਿਆ। ਹਾਂਜੀ, ਲੀਵਰ ਦੇ ਫੈਟੀ ਸਨ
ਲੀਵਰ ਦੀ ਫੈਟੀ ਬਹੁਤ ਜ਼ਿਆਦਾ ਸੀ ਪਹਿਲਾਂ, ਮੰਨ ਲਓ ਮਾੜੀ ਜਿਹੀ ਕੋਈ ਚੀਜ਼ ਖਾਂਦੇ ਸਨ, ਇਹਨਾਂ ਨੂੰ ਪਚਦੀ ਨਹੀਂ ਸੀ ਹੁੰਦੀ, ਜੇ ਕਿਤੇ ਕਿਸੇ ਵਿਆਹ ਸ਼ਾਦੀ ਚਲੇ ਗਏ ਜਾਂ ਘਰ ਕੋਈ ਤਲੀ ਚੀਜ਼ ਖਾ ਲਈ।
ਅੱਛਾ ਜੀ। ਅੱਛਾ ਜੀ।
ਹੁਣ ਥੋੜ੍ਹੀ ਬਹੁਤੀ ਤੇ ਨੋਰਮਲ ਪਚਾਅ ਬੜਾ ਵਧੀਆ ਹੈ।
ਓਕੇ। ਹੁਣ ਮਾਤਾ ਜੀ ਮਾੜਾ ਮੋਟਾ ਖਾ ਲੈਂਦੇ ਹੋਣਗੇ ਤਲਿਆ ਤੁਲਿਆ ਮਾੜਾ ਮੋਟਾ ਕਿ ਨਹੀਂ?
ਹਾਂਜੀ ਹਾਂਜੀ, ਨਹੀਂ ਜੀ, ਖਾ ਖਾ ਲੈਂਦੀ ਹਾਂ ਪਰ ਖਾਂਦੀ।
ਥੋੜਾ ਬਹੁਤਾ ਖਾ ਲੈਂਦੇ ਹੋ, ਉਹ ਵੀ ਪਚ ਜਾਂਦਾ ਜੀ ਹੁਣ?
ਹਾਂਜੀ ਹਾਂਜੀ, ਪਚ ਜਾਂਦਾ ਉਂਝ, ਖਾਂਦੀ ਮੈਂ ਪਰਹੇਜ਼ ਨਾਲ ਹੀ ਜੇ।
ਓਕੇ, ਚਲੋ ਵਧੀਆ ਗੱਲ ਹੈ ਜੀ।
ਹਾਂਜੀ, ਪਚ ਜਾਂਦਾ।
ਲੱਖਾਂ ਹੀ ਲੋਕ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਬੋਡੀ ਸਰਵਿਸ ਬਾਰੇ?
ਬੋਡੀ ਸਰਵਿਸ ਵਰਤਣਾ ਚਾਹੀਦਾ ਜੀ, ਠੀਕ ਹੈ।
ਵੀ ਸਰੀਰ ਦੀ ਸਫਾਈ ਕਰਾਉਣੀ ਚਾਹੀਦੀ ਹੈ ਜੀ,
ਕਾ ਕਾਫੀ ਹਾਂ, ਕਾਫੀ ਹੱਦ ਤੱਕ ਫਾਇਦੇਮੰਦ ਹੈ, ਕੋਈ ਨੁਕਸਾਨਦਾਇਕ ਨਹੀਂ ਹੈਗਾ ਇਹਦੇ 'ਚ।
ਮਤਲਬ ਫਾਇਦਾ ਹੀ ਹੈ ਜੀ।
ਹਾਂਜੀ, ਅਸੀਂ ਤਾਂ ਹੀ ਅੱਜ ਦੁਬਾਰਾ ਫਿਰ ਦੂਸਰੀ ਵਾਰੀ ਮੰਗਵਾ ਰਹੇ ਹਾਂ, ਤੁਹਾਡੇ ਤੋਂ ਮੰਗਵਾਇਆ, ਅਤੇ ਜਿਹੜੀ ਕੋਈ ਮਾੜੀ ਮੋਟੀ ਕਮੀ ਸ਼ਮੀ ਹੈ ਉਹ ਵੀ ਨਿਕਲ ਜਾਊ ਪੂਰੀ।
ਬਿਲਕੁਲ ਬਿਲਕੁਲ। ਧੰਨਵਾਦ ਜੀ। ਬਿਲਕੁਲ ਬਿਲਕੁਲ, ਧੰਨਵਾਦ।